ਕਿ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਜਿਹੜਾ ਪੰਜਾਬ ਨੂੰ ਇੱਕ ਕਲੰਕ ਹੈ, ਅਸੀਂ ਇਹਨੂੰ ਬੰਦ ਕਰਨਾ ਹੈ। ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ, ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ, punjab sarkar ਪੂਰੀ ਤਰ੍ਹਾਂ ਵਚਨਬੱਧ ਹੈ। ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ, ਉਹਦੇ ਨਾਲ ਅਸੀਂ ਕੋਈ ਰਿਆਇਤ ਨਹੀਂ ਕਰਨੀ। ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ, ਉਹਦੀ ਕੋਈ ਪਿੰਡ ਦਾ ਬੰਦਾ ਜ਼ਮਾਨਤ ਨਹੀਂ ਕਰਾਊਗਾ। ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਸੋ ਇਹ ਮੁਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਵਿੱਖ ਬਚੂ, ਤਾਂ ਹੀ ਪੰਜਾਬ ਦੀ ਪਨੀਰੀ ਬਚੂ, ਤਾਂ ਹੀ ਪੰਜਾਬ ਦਾ ਨੌਜਵਾਨ ਬਚੂਗਾ। punjab sarkar ਵੱਲੋਂ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਪਿੰਡ ਆਦਮਪੁਰ ਆਏ ਹਾਂ। ਤੁਸੀਂ ਦੇਖਿਆ ਪਿੰਡ ਦੀ ਤਕਰੀਬਨ ਸਾਰੀ ਸੰਗਤ ਆਈ ਸੀ ਔਰ ਅਸੀਂ ਅਪੀਲ ਕੀਤੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਜਿਹੜਾ ਪੰਜਾਬ ਨੂੰ ਇੱਕ ਕਲੰਕ ਹੈ, ਅਸੀਂ ਇਹਨੂੰ ਬੰਦ ਕਰਨਾ ਹੈ। ਔਰ ਸਭ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ, ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ, punjab sarkar ਪੂਰੀ ਤਰ੍ਹਾਂ ਵਚਨਬੱਧ ਹੈ। ਬਹੁਤ ਸਪੈਸ਼ਲ ਬਣਾਈਆਂ ਗਈਆਂ, ਬੈੱਡ ਬਣਾਏ ਗਏ ਨੇ, ਉਹਨਾਂ ਖਾਣ ਪੀਣ ਦਾ ਪ੍ਰਬੰਧ, ਦਵਾਈਆਂ ਦਾ punjab sarkar ਕਰੂਗੀ। ਈਵਨ ਜੇ ਕੋਈ ਸੱਜਣ ਸਾਨੂੰ ਇਹ ਕਹਿੰਦਾ ਕਿ ਪਿੰਡ ਵਿੱਚੋਂ ਲੈ ਕੇ ਜਾਓ, ਤਾਂ ਉਹ ਵੀ punjab sarkar ਆਪਣਾ ਵਹੀਕਲ ਭੇਜੂਗੀ। ਅਤੇ ਨਾਲ ਦੀ ਨਾਲ ਅਸੀਂ ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ, ਉਹਦੇ ਨਾਲ ਅਸੀਂ ਕੋਈ ਰਿਆਇਤ ਨਹੀਂ ਕਰਨੀ। ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ, ਉਹਦੀ ਕੋਈ ਪਿੰਡ ਦਾ ਬੰਦਾ ਜ਼ਮਾਨਤ ਨਹੀਂ ਕਰਾਊਗਾ। ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਸੋ ਇਹ ਮੁਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਵਿੱਖ ਬਚੂ, ਤਾਂ ਹੀ ਪੰਜਾਬ ਦੀ ਪਨੀਰੀ ਬਚੂ, ਤਾਂ ਹੀ ਪੰਜਾਬ ਦਾ ਨੌਜਵਾਨ ਬਚੂਗਾ। ਇਹ ਬਹੁਤ ਜ਼ਰੂਰੀ ਸੀ ਜਿਹੜੀ punjab sarkar ਨੇ ਮੁਹਿੰਮ ਸਟਾਰਟ ਕੀਤੀ ਹੈ ਔਰ ਲੋਕਾਂ ਦਾ ਭਰਪੂਰ ਸਮਰਥਨ ਮਿਲਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਭਗਵੰਤ ਸਿੰਘ ਮਾਨ ਦਾ, ਸਾਡੀ ਗ੍ਰਾਮ ਪੰਚਾਇਤ ਦਾ, ਸਾਡੇ ਮੋਹਤਬਰ ਪਾਰਟੀ ਦੇ ਬੰਦਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਜਿਹੜਾ ਪੰਜਾਬ ਨੂੰ ਇੱਕ ਕਲੰਕ ਹੈ, ਅਸੀਂ ਇਹਨੂੰ ਬੰਦ ਕਰਨਾ ਹੈ। ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ, ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ, punjab sarkar ਪੂਰੀ ਤਰ੍ਹਾਂ ਵਚਨਬੱਧ ਹੈ। ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ, ਉਹਦੇ ਨਾਲ ਅਸੀਂ ਕੋਈ ਰਿਆਇਤ ਨਹੀਂ ਕਰਨੀ। ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ, ਉਹਦੀ ਕੋਈ ਪਿੰਡ ਦਾ ਬੰਦਾ ਜ਼ਮਾਨਤ ਨਹੀਂ ਕਰਾਊਗਾ। ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਸੋ ਇਹ ਮੁਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਵਿੱਖ ਬਚੂ, ਤਾਂ ਹੀ ਪੰਜਾਬ ਦੀ ਪਨੀਰੀ ਬਚੂ, ਤਾਂ ਹੀ ਪੰਜਾਬ ਦਾ ਨੌਜਵਾਨ ਬਚੂਗਾ। punjab sarkar ਵੱਲੋਂ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਪਿੰਡ ਆਦਮਪੁਰ ਆਏ ਹਾਂ। ਤੁਸੀਂ ਦੇਖਿਆ ਪਿੰਡ ਦੀ ਤਕਰੀਬਨ ਸਾਰੀ ਸੰਗਤ ਆਈ ਸੀ ਔਰ ਅਸੀਂ ਅਪੀਲ ਕੀਤੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ, ਜਿਹੜਾ ਪੰਜਾਬ ਨੂੰ ਇੱਕ ਕਲੰਕ ਹੈ, ਅਸੀਂ ਇਹਨੂੰ ਬੰਦ ਕਰਨਾ ਹੈ। ਔਰ ਸਭ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ। ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ, ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ, punjab sarkar ਪੂਰੀ ਤਰ੍ਹਾਂ ਵਚਨਬੱਧ ਹੈ। ਬਹੁਤ ਸਪੈਸ਼ਲ ਬਣਾਈਆਂ ਗਈਆਂ, ਬੈੱਡ ਬਣਾਏ ਗਏ ਨੇ, ਉਹਨਾਂ ਖਾਣ ਪੀਣ ਦਾ ਪ੍ਰਬੰਧ, ਦਵਾਈਆਂ ਦਾ punjab sarkar ਕਰੂਗੀ। ਈਵਨ ਜੇ ਕੋਈ ਸੱਜਣ ਸਾਨੂੰ ਇਹ ਕਹਿੰਦਾ ਕਿ ਪਿੰਡ ਵਿੱਚੋਂ ਲੈ ਕੇ ਜਾਓ, ਤਾਂ ਉਹ ਵੀ punjab sarkar ਆਪਣਾ ਵਹੀਕਲ ਭੇਜੂਗੀ। ਅਤੇ ਨਾਲ ਦੀ ਨਾਲ ਅਸੀਂ ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ, ਉਹਦੇ ਨਾਲ ਅਸੀਂ ਕੋਈ ਰਿਆਇਤ ਨਹੀਂ ਕਰਨੀ। ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ, ਉਹਦੀ ਕੋਈ ਪਿੰਡ ਦਾ ਬੰਦਾ ਜ਼ਮਾਨਤ ਨਹੀਂ ਕਰਾਊਗਾ। ਸਾਰਿਆਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ। ਸੋ ਇਹ ਮੁਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਵਿੱਖ ਬਚੂ, ਤਾਂ ਹੀ ਪੰਜਾਬ ਦੀ ਪਨੀਰੀ ਬਚੂ, ਤਾਂ ਹੀ ਪੰਜਾਬ ਦਾ ਨੌਜਵਾਨ ਬਚੂਗਾ। ਇਹ ਬਹੁਤ ਜ਼ਰੂਰੀ ਸੀ ਜਿਹੜੀ punjab sarkar ਨੇ ਮੁਹਿੰਮ ਸਟਾਰਟ ਕੀਤੀ ਹੈ ਔਰ ਲੋਕਾਂ ਦਾ ਭਰਪੂਰ ਸਮਰਥਨ ਮਿਲਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਭਗਵੰਤ ਸਿੰਘ ਮਾਨ ਦਾ, ਸਾਡੀ ਗ੍ਰਾਮ ਪੰਚਾਇਤ ਦਾ, ਸਾਡੇ ਮੋਹਤਬਰ ਪਾਰਟੀ ਦੇ ਬੰਦਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।